ਬੀਤੇ ਦਿਨੀ jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਦੇ ਆਦੇਸ਼ ਤੋਂ ਬਾਅਦ ਫੁੱਟਪਾਥਾਂ ਤੋਂ ਰੇਹੜੀਆਂ ਅਤੇ ਦੁਕਾਨਾਂ ਅੱਗਿਓਂ ਨਜਾਇਜ਼ ਕਬਜ਼ੇ ਹਟਾਏ ਗਏ ਸਨ ਤੇ ਜਿਸ ਤੋਂ ਬਾਅਦ ਰੇਹੜੀਆਂ ਫੜੀਆਂ ਵਾਲੇ ਅਤੇ ਪ੍ਰਵਾਸੀ ਲੋਕ ਭੜਕ ਉੱਠੇ। ਭੜਕੇ ਹੋਏ ਪ੍ਰਵਾਸੀਆਂ ਨੇ jalandhar ਦੀਆਂ ਸੜਕਾਂ ਅਤੇ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ ਅਤੇ ਇਸ ਦੌਰਾਨ ਹੀ ਏਐਸਪੀ ਨਿਰਮਲ ਸਿੰਘ ਹੋਰਾਂ ਦੀ ਗੱਡੀ ਨੂੰ ਵੀ ਘੇਰਾ ਪਾਇਆ ਗਿਆ। ਇੰਨਾ ਹੀ ਨਹੀਂ, ਪ੍ਰਵਾਸੀਆਂ ਦੇ ਵੱਲੋਂ ਅਧਿਕਾਰੀ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਹੈ, ਜੋ ਕਿ ਕੈਮਰੇ ਵਿੱਚ ਕੈਦ ਹੋ ਗਈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅਧਿਕਾਰੀ ਦੇ ਨਾਲ ਇਹਨਾਂ ਲੋਕਾਂ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਜੋ ਕਿ ਸਾਫ਼ ਨਜ਼ਰ ਆ ਰਿਹਾ। ਇਸ ਤੋਂ ਬਾਅਦ ਫਿਰ ਅੱਗੇ ਦਬੰਗ ਏਸੀਪੀ ਨੇ ਜੋ ਕੀਤਾ, ਉਹ ਬਣਿਆ ਦੇਖਣ ਵਾਲਾ ਸੀਨ।
ਗੱਲਬਾਤ ਦੇਖੋ ਤੁਸੀਂ, ਇਹਨਾਂ ਨੇ ਧਰਨਾ ਲਾਇਆ ਹੋਇਆ, ਹਾਈਵੇ ਜਾਮ ਕੀਤਾ ਹੋਇਆ ਪ੍ਰੋਪਰਲੀ।
ਹਾਂਜੀ ਹਾਂਜੀ ਸਰ। Yes sir.
ਔਰ ਇਹਨਾਂ ਨੂੰ ਕਿਹਾ ਕਿ ਵੀ ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡਾ ਕੋਈ ਦੁੱਖ ਤਕਲੀਫ ਆ, ਉੱਥੇ ਬੈਠੋ। ਆਪਣੀ ਮੈਂਬਰੀ 11 ਮੈਂਬਰੀਆਂ ਦੀ ਕਮੇਟੀ ਆ, ਉਹਨਾਂ ਨੂੰ ਅਸੀਂ ਬੌਸ ਨੂੰ ਮਿਲਾ ਦਿੰਦੇ ਆ। ਵੈਸੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇਹਨਾਂ ਨੂੰ ਦੇਣਾ ਰੇਹੜੀਆਂ ਫੜੀਆਂ, ਜੋ ਵੀ ਸਿਸਟਮ ਇਹਨਾਂ ਦਾ ਹੈਗਾ, ਜਿੱਥੇ ਜਗ੍ਹਾ ਦੇਣੀ ਹੈ।
ਹਾਂਜੀ
ਪਰ ਜਿਹੜਾ ਕੁਛ ਇਹ ਇਸ ਟਾਈਮ ਕਰ ਰਹੇ ਆ, ਇਹ ਬਿਲਕੁਲ ਕਾਨੂੰਨ ਦੇ ਅਗੇਂਸਟ ਹੈ। ਜੇ ਨਹੀਂ ਹਟਣਗੇ ਤਾਂ ਕਾਰਵਾਈ ਕਰਾਂਗੇ ਪ੍ਰੋਪਰ।
ਸਰ। ਸਰ, ਜਿਵੇਂ ਕੱਲ੍ਹ ਵੀ ਡੀਸੀਪੀ ਸਾਹਿਬ ਨੂੰ ਮਿਲੇ ਸੀਗੇ ਨਾ, ਡੀਸੀਪੀ ਸਾਹਿਬ ਨੇ 2 ਦਿਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ, ਅੱਜ ਫੇਰ ਇਹਨਾਂ ਧਰਨਾ ਪ੍ਰਦਰਸ਼ਨ ਕਰਤਾ।
ਕਾਹਦਾ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲਾਂਗੇ, ਤੁਸੀਂ 11 ਮੈਮ।
ਤੇ ਜੁਆਇੰਟ ਸੀਪੀ ਸਾਹਿਬ ਨੂੰ ਕੱਲ੍ਹ ਇਹਨਾਂ ਨੇ ਦਿੱਤਾ ਕਿਉਂ ਨਹੀਂ ਮੈਮੋਰੈਂਡਮ ਆਪਣਾ? ਜਦੋਂ ਇਹ ਕੱਲ੍ਹ ਬੰਦੇ ਆਏ ਸੀ ਇੱਥੇ ਸਾਰੇ, ਜਦੋਂ ਇਹਨਾਂ ਨੂੰ ਕਿਹਾ ਵੀ ਦਿਓ, ਜੁਆਇੰਟ ਸੀਪੀ ਸਾਹਿਬ, ਸੀਪੀ ਸਾਹਿਬ ਦੇ ਧਿਆਨ ਚ ਲਿਆਤੀ ਸਾਰੀ ਗੱਲ।
ਹਾਂਜੀ ਹਾਂਜੀ। ਠੀਕ ਹੈ ਜੀ।
ਕੀ ਮਤਲਬ ਆ ਕੇ ਕਿ ਇੱਥੇ ਇਹ ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਇਹ ਰਸਤਾ ਰੋਕਣ, ਆਮ ਪਬਲਿਕ ਨੂੰ ਪਰੇਸ਼ਾਨੀ ਖੜੀ ਕਰਨ, ਕੀ ਮਤਲਬ ਹੈ?
ਏਸੀਪੀ ਸਾਹਿਬ, ਉਹ ਕਹਿ ਰਹੇ ਕਿ ਉਹਨਾਂ ਨਾਲ ਕੁੱਟਮਾਰ ਹੋਈ ਹੈ, ਡੰਡੇ ਮਾਰੇ ਆ, ਇੱਥੇ ਬਜ਼ੁਰਗ ਮਾਤਾ ਬੈਠੇ ਨੇ।
ਕਿੱਥੇ ਮਾਰੇ ਆ? ਕਿਹਦੇ? ਤੁਹਾਡੀਆਂ ਵੀ ਦੋ ਨੇ। ਕਿਹਨੇ ਡੰਡਾ ਮਾਰਿਆ, ਕੀ ਕੀਤਾ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਇੱਥੇ ਬੈਠਣ ਦਾ? ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਇਹਨਾਂ ਨੂੰ ਇਹ ਪੁੱਛਿਆ ਤੁਸੀਂ? ਉਸ ਗੱਲ ਦਾ ਜਵਾਬ ਦਿਓ ਕਿ ਇਹ ਜੋ ਕਰ ਰਹੇ ਆ, ਲੋਕਾਂ ਦਾ ਲਹੂ ਪੀ ਰਹੇ ਆ, ਕਿਉਂ?
ਬਿਲਕੁਲ ਪੁੱਛਿਆ, ਆਉਣ ਸਾਰ ਪੁੱਛਿਆ।
ਜੀ ਆ, ਇਹਨੂੰ ਜਲਦੀ ਬੁਲਾ ਮੇਰੇ ਕੋਲੇ, ਫਟਾਫਟ ਆਓ ਮੇਰੇ ਕੋਲੇ ਜਲਦੀ।
ਤੁਸੀਂ ਸਾਨੂੰ ਨਾ ਬੇਇੱਜ਼ਤੀ ਕਰਦੇ ਆ।
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਸਰ, ਮੇਰੀ ਗੱਲ ਸੁਣੋ ਜੀ, ਹਾਂਜੀ, ਬਿਲਕੁਲ ਸਰ, ਮਿਲਣਾ।
ਤੁਸੀਂ ਮਿਲਣਾ ਕਿ ਸਾਹਿਬ ਨੂੰ ਮਿਲਣਾ ਹੈ? ਆਓ ਪੰਜ ਬੰਦੇ ਆਓ ਫਟਾਫਟ ਜਲਦੀ ਆਓ।
ਅਸੀਂ 11 ਮੈਂਬਰੀ ਟੀਮ ਹੈਗੀ ਜੀ, 11 ਮੈਂਬਰ ਆ ਜਾਂਗੇ।
ਜੋ 11 ਮੈਂਬਰੀ ਆ, ਫਟਾਫਟ ਲਿਆਓ, ਬਾਕੀ ਨੂੰ ਸਾਈਡ ਤੇ ਕਰਾਓ।
ਕਰਾ ਦੇਣਾ ਰਸਤਾ ਚੱਲੇਗਾ ਸਰ, ਤੁਸੀਂ ਮੇਰੀ ਕਮਾਲ ਸਰ ਤੋਂ ਮੰਨ ਲਈ ਨਾ।
ਰਸਤਾ ਚੱਲੂਗਾ, ਬੰਦ ਨਹੀਂ ਹੋਣਾ। ਬਸ ਮੈਂ ਤੁਹਾਡੀ ਗੱਲ ਮੰਨ ਲਈ। 11 ਬੰਦੇ ਲਿਆਓ, ਤੁਹਾਨੂੰ ਸਾਹਿਬ ਨੂੰ ਮਿਲਾਉਣੇ ਆ। ਬਾਕੀ ਸਾਰੇ ਪੁੱਟਾ ਗਰਾਊਂਡ 'ਚ। ਰਸਤਾ ਮਿੰਟੋ ਮਿੰਟ ਹੀ ਖਾਲੀ ਕਰ ਦਿਓ।
ਧਰਨੇ ਵਾਸਤੇ।
ਮਿੰਟ ਮਾਰੋ ਮਿੰਟ। ਉੱਠੋ, ਲਿਆਓ 11 ਬੰਦੇ ਸਾਡੇ ਕਿੱਥੇ ਆ? ਫਟਾਫਟ ਲਿਆਓ, ਲਿਆਓ ਬਾਹਰ ਕੱਢ ਕੇ ਫਟਾਫਟ।
ACP Nirmal Singh ਹੋਰਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਸਾਡੇ ਨਾਲ 11 ਮੈਂਬਰੀ ਕਮੇਟੀ ਬੈਠ ਕੇ ਆਪਣੀ ਦੁੱਖ ਤਕਲੀਫ ਦੱਸੇ ਤੇ ਅਸੀਂ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢ ਦਿੰਦੇ ਹਾਂ, ਪਰ ਜੇਕਰ ਐਵੇਂ ਹੀ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਫਿਰ ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇਗੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।